ਇਹ ਗੱਲ ਆ ਬਹੁਤ ਪੁਰਾਣੇ ਸਮੇਂ ਦੀ ਤੇ ਸੁਣ ਕੇ ਤੁਹਾਨੂੰ ਵੀ ਹਾਸਾ ਆਵੇਗਾ। ਪੁਰਾਣੇ ਸਮੇਂ ਦੀ ਗੱਲ ਹੈ ਇਸ ਤਰ੍ਹਾਂ ਦੀ, ਘਰ ਦੇ ਵਿੱਚ ਸੱਸ ਨੂੰਹਾਂ ਬੜੀਆਂ ਲੜਦੀਆਂ ਸੀ। ਰਾਤ ਭਰ ਦਿਨ ਲੜੀ ਜਾਣਾ, ਲੜੀ ਜਾਣਾ, ਕਦੇ ਸੱਸ ਨੇ ਬੋਲ ਪੈਣਾ, ਕਦੇ ਨੂੰਹ ਨੇ ਬੋਲ ਪੈਣਾ, ਦੁਖੀ ਦੋਵੇਂ ਸੀ। ਤੇ ਫਿਰ ਤੁਹਾਨੂੰ ਪਤਾ ਪੇਂਡੂ ਲੋਕ ਜਿਹੜੇ ਥੋੜ੍ਹੇ ਸਿਆਣਿਆਂ ਵੱਲ ਵੀ ਜ਼ਿਆਦਾ ਜਾਂਦੇ ਨੇ। ਸੱਸ ਵੀ ਜਿਹੜੀ ਕਿਸੇ ਦੇ ਸਿਆਣੇ ਜਾਂਦੀ ਹੁੰਦੀ ਸੀ ਤੇ ਨੂੰਹ ਵੀ ਜਾਂਦੀ ਸੀ। ਸੱਸ ਆਪਦੇ ਟੋਟਕੇ ਵਰਤਦੀ ਰਹੀ ਤੇ ਨੂੰਹ ਆਪਦੇ ਟੋਟਕੇ ਜਿਹੜੇ ਨੇ ਉਹ ਵਰਤਣ ਤੇ ਲੱਗੀ ਹੋਈ। ਕੀ ਹੋਇਆ, ਇੱਕ ਦਿਨ ਨੂੰਹ ਜਿਹੜੀ ਏ, ਜਿਹੜੇ ਸਿਆਣੇ ਕੋਲ ਜਾਂਦੀ, ਉਹਨੂੰ ਕਹਿੰਦੀ, "ਮੇਰੀ ਸੱਸ ਬਹੁਤ ਲੜਦੀ ਏ, ਮੈਨੂੰ ਕੁਝ ਦੱਸੋ, ਮੈਂ ਤਾਂ ਬਹੁਤ ਦੁਖੀ ਹੋਈ ਪਈ ਹਾਂ।" ਉਹ ਕਹਿੰਦਾ, "ਸੱਸ ਤੇਰੀ ਚੁੱਪ ਹੋ ਜਾਏਗੀ, ਬਿਲਕੁਲ ਸਹੀ ਹੋ ਜਾਏਗਾ ਕੰਮ, ਤੇ ਕੰਮ ਕਰ।" ਉਹ ਕਹਿੰਦੀ, "ਦੱਸੋ ਜੀ।" ਉਹਨੇ ਕਿਹਾ, "ਲੈ ਵੀ ਆਹ ਤਵੀਤ ਦੇ ਦਿੱਤਾ ਤੈਨੂੰ ਇੱਕ ਬਣਾ ਕੇ, ਜਦੋਂ ਤੇਰੀ ਸੱਸ ਬੋਲੇ ਤਾਂ ਇਹਨੂੰ ਤੂੰ ਜਾੜ੍ਹਾਂ ਥੱਲੇ ਲੈ ਲੈਣਾ। ਜਿਵੇਂ ਜਿਵੇਂ ਜ਼ਿਆਦਾ ਬੋਲੀ ਜਾਵੇ, ਤੂੰ ਉਵੇਂ ਨੱਪਦੀ ਜਾਣਾ ਜਾੜ੍ਹ ਨੂੰ, ਤਵੀਤ ਨੂੰ ਵਿੱਚ ਨੱਪਣਾ ਜਾੜ੍ਹਾਂ ਦੇ, ਤੇ ਬਸ ਫਿਰ ਤੂੰ ਜਾੜ੍ਹਾਂ ਦੇ ਥੱਲੇ ਨੱਪੀ ਰੱਖਣਾ।" ਐਵੇਂ ਗੱਲ ਹੋਈ, ਘਰੇ ਗਈ ਆਪਣੇ, ਸੱਸ ਸਾਹਮਣੇ ਬੈਠੀ ਸੀ। ਜਦੋਂ ਘਰ ਦੇ ਵਿੱਚ ਵੇਖਿਆ, ਉਹਨੇ ਕਿਹਾ, ਨੂੰਹ ਉਹ ਲੱਗੀ ਆਉਂਦੀ ਦੂਰੋਂ, ਤੇ ਉਹ ਬੋਲਣ ਲੱਗ ਪਈ। ਬੋਲਣ ਦੇ ਨਾਲ ਹੀ ਉਹਨੇ ਸ਼ੁਰੂ ਹੋ ਗਈ ਬੋਲਣਾ। ਉਹਨੇ ਵੀ ਆਪਦਾ ਟੋਟਕਾ ਵਰਤਿਆ ਜਿਹੜਾ ਉਹ ਸਿਆਣੇ ਨੇ ਦਿੱਤਾ ਸੀ ਤਵੀਤ, ਜਾੜ੍ਹਾਂ ਦੇ ਥੱਲੇ ਰੱਖ ਲਿਆ ਆਪਣੇ, ਜਾੜ੍ਹਾਂ ਥੱਲੇ ਰੱਖ ਕੇ ਤੇ ਚੁੱਪ ਕਰਕੇ ਅੰਦਰ ਵੜ ਗਈ। ਉਹ ਸੱਸ ਬੋਲਦੀ ਗਈ, ਬੋਲਦੀ ਗਈ, ਉਹ ਆਪਣਾ ਜਾੜ੍ਹ ਥੱਲੇ ਰੱਖ ਕੇ ਨੱਪੀ ਬੈਠੀ ਸੀ। ਹੁਣ ਜਾੜ੍ਹ ਥੱਲੇ ਜਿਹੜੀ ਚੀਜ਼ ਨੱਪੀ ਹੋਈ, ਹੁਣ ਬੋਲਿਆ ਕਿੱਥੋਂ ਜਾਵੇ? ਉਹ ਟੋਟਕਾ ਸਿਆਣੇ ਦਾ ਉਹ ਕੰਮ ਕਰ ਗਿਆ ਤੇ ਇਸ ਕਰਕੇ ਸਿਆਣਾ ਸਿਆਣਾ ਹੋਣ ਲੱਗ ਪਈ। ਅੱਛਾ ਜੀ, ਉਹ ਕੀ ਹੋਇਆ? ਉਹ ਝੱਟ ਸੱਸ ਬੋਲੀ, ਬੋਲ ਬੋਲ ਕੇ ਫਿਰ ਹਟ ਗਈ। ਉਹਨੇ ਕਿਹਾ, "ਅੱਜ ਤਾਂ ਬੋਲਦੀ ਨਹੀਂ, ਇਹਨੂੰ ਕੀ ਹੋਇਆ ਮੇਰੀ ਨੂੰਹ ਨੂੰ? ਇਹ ਤਾਂ ਅੱਗੋਂ ਇੱਕ ਦੇ ਚਾਰ ਚਾਰ ਜਵਾਬ ਦਿੰਦੀ ਸੀ ਤੇ ਇਹ ਇੰਨੇ ਵਿੱਚ ਹੀ।" ਉਹ ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹ ਇੱਕ ਟੋਟਕਾ ਇੰਨਾ ਕੰਮ ਕੀਤਾ ਕਿ ਜਿਹੜੇ ਸੱਸ ਨੂੰਹਾਂ ਲੜਦੀਆਂ ਰਹਿੰਦੀਆਂ ਸੀ ਤੇ ਉਹ ਸੱਸ ਨੂੰਹਾਂ ਦਾ ਉਹ ਟੋਟਕਾ ਕੰਮ ਕਰ ਗਿਆ ਤੇ ਆਪਸ ਵਿੱਚ ਇਹਨਾਂ ਦਾ ਲੜਾਈ ਝਗੜਾ ਬੰਦ ਹੋ ਗਿਆ, ਕਿਉਂਕਿ ਅੱਜ ਕੁੱਲ, ਪਰਸੋਂ ਹੋਰ, ਚੌਥੇ ਹੋਰ, ਤੇ ਉਹ ਆਪਸ ਵਿੱਚ ਜਿਹੜਾ ਲੜਦੀਆਂ ਸੀ ਤੇ ਉਹ ਪਿਆਰ ਭਾਵ ਬਣ ਗਿਆ। ਤੇ ਉਹ ਫਿਰ ਇਸ ਕਰਕੇ ਉਹ ਸਿਆਣੇ ਦਾ ਜਿਹੜਾ ਤੀਰ ਤੁੱਕਾ ਸੀ ਉਹ ਚੱਲ ਗਿਆ। ਸੋ ਇਹ ਵੀਡੀਓ ਨੂੰ ਲਾਈਕ, ਸ਼ੇਅਰ, ਪੇਜ ਨੂੰ ਫੋਲੋ ਕਰਿਓ ਜੇ, ਇਹੋ ਜਿਹੀਆਂ ਹੋਰ ਵੀ ਲੈ ਕੇ ਆਵਾਂਗੇ ਤੁਹਾਡੇ ਨਾਲ।